ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਫਾਜ਼ਿਲਕਾ ਪੁਲਿਸ ਦੀ ਇੱਕ ਹੋਰ ਵੱਡੀ ਕਾਰਵਾਈ, ਡਰੋਨ ਰਾਹੀਂ ਪਾਕਿਸਤਾਨ ਤੋਂ ਮੰਗਵਾਈ 1 ਕਿਲੋ ਹੈਰੋਇਨ ਸਮੇਤ ਇੱਕ ਵਿਅਕਤੀ ਕੀਤਾ ਕਾਬੂ। ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ, ਡੀਆਈਜੀ ਰੇਂਜ ਫਿਰੋਜ਼ਪੁਰ ਸਵਪਨ ਸ਼ਰਮਾ ਅਤੇ ਐਸਐਸਪੀ ਫਾਜ਼ਿਲਕਾ ਵਰਿੰਦਰ ਸਿੰਘ ਬਰਾੜ ਦੀ ਅਗਵਾਈ ਹੇਠਾਂ ਫਾਜ਼ਿਲਕਾ ਪੁਲਿਸ ਵੱਲੋਂ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ C.I.A-2 ਫਾਜ਼ਿਲਕਾ ਦੇ ਇੰਚਾਰਜ ਤੇ ਪੂਰੀ ਟੀਮ ਨੇ ਇੱਕ ਹੋਰ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਡੀਐਸਪੀ ਇਨਵੈਸਟੀਗੇਸ਼ਨ ਬਲਕਾਰ ਸਿੰਘ ਦੀ ਨਿਗਰਾਨੀ ਹੇਠਾਂ C.I.A-2 ਅਬੋਹਰ ਦੇ ਇੰਸਪੈਕਟਰ ਰੁਪਿੰਦਰਪਾਲ ਸਿੰਘ ਪੁਲਿਸ ਪਾਰਟੀ ਸਮੇਤ ਸਦਰ ਥਾਣਾ ਜਲਾਲਾਬਾਦ ਦੇ ਏਰੀਏ ਵਿੱਚ ਗਸ਼ਤ ਕਰ ਰਹੇ ਸਨ, ਜਿਸ ਤੋਂ ਬਾਅਦ ਪੁਲਿਸ ਪਾਰਟੀ ਗਸ਼ਤ ਦੌਰਾਨ ਪਿੰਡ ਸੁਖੇਰਾ ਬੋਦਲਾ ਤੇ ਫੱਤੂ ਵਾਲਾ ਲਿੰਕ ਸੜਕ ਤੇ ਸੀ ਤਾਂ ਇੱਕ ਪੈਦਲ ਆ ਰਹੇ ਨੌਜਵਾਨ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਤੇ ਤਲਾਸ਼ੀ ਕੀਤੀ, ਜਿਸ ਦੇ ਕੋਲੋਂ 1 ਕਿਲੋ ਹੈਰੋਇਨ ਬਰਾਮਦ ਕੀਤੀ ਗਈ। ਫੜੇ ਗਏ ਨੌਜਵਾਨ ਦੀ ਪਹਿਚਾਣ ਮਨਪ੍ਰੀਤ ਸਿੰਘ ਮੰਨੀ ਪੁੱਤਰ ਜੋਗਿੰਦਰ ਸਿੰਘ ਵਾਸੀ ਹਜ਼ਾਰਾ ਰਾਮ ਸਿੰਘ ਵਾਲਾ ਵਜੋਂ ਹੋਈ ਹੈ। ਇਹ ਨੌਜਵਾਨ ਦੇ ਖਿਲਾਫ ਐਨਡੀਪੀਐਸ ਐਕਟ ਮੁਤਾਬਕ ਥਾਣਾ ਸਦਰ ਜਲਾਲਾਬਾਦ ਦੇ ਵਿੱਚ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਮੁੱਢਲੀ ਤਫਤੀਸ਼ ਤੋਂ ਵੀ ਕਈ ਗੱਲਾਂ ਸਾਹਮਣੇ ਆਈਆਂ ਨੇ। ਦੱਸ ਦਈਏ ਕਿ ਇਹ ਪੂਰੇ ਮਾਮਲੇ ਦੀ ਜਾਣਕਾਰੀ ਡੀਐਸਪੀ ਇਨਵੈਸਟੀਗੇਸ਼ਨ ਬਲਕਾਰ ਸਿੰਘ ਨੇ ਪ੍ਰੈਸ ਕਾਨਫਰੰਸ ਜ਼ਰੀਏ ਮੀਡੀਆ ਨਾਲ ਸਾਂਝੀ ਕੀਤੀ ਹੈ।
ਮਾਨਯੋਗ ਡੀਜੀਪੀ ਪੰਜਾਬ ਸ੍ਰੀ ਗੌਰਵ ਯਾਦਵ ਜੀ ਆਈਪੀਐਸ, ਸ੍ਰੀ ਸਵਪਨ ਸ਼ਰਮਾ ਜੀ ਆਈਪੀਐਸ, ਡੀਆਈਜੀ ਫਿਰੋਜ਼ਪੁਰ ਰੇਂਜ ਜੀ ਦੀ ਦਿਸ਼ਾ ਨਿਰਦੇਸ਼ ਤੇ ਯੋਗ ਅਗਵਾਈ ਹੇਠ ਜ਼ਿਲ੍ਹਾ ਫਾਜ਼ਿਲਕਾ ਦੇ ਐਸਐਸਪੀ ਸਰਦਾਰ ਵਰਿੰਦਰ ਸਿੰਘ ਬਰਾੜ ਜੀ ਦੀ ਯੋਗ ਰਹਿਨੁਮਾਈ ਹੇਠ ਸਾਡੀ C.I.A-2 ਦੀ ਟੀਮ, ਇੰਸਪੈਕਟਰ ਪਿੰਦਰਪਾਲ ਸਿੰਘ ਤੇ ਉਸ ਦੀ ਟੀਮ ਨੂੰ ਉਸ ਵੇਲੇ ਬੜੀ ਵੱਡੀ ਕਾਮਯਾਬੀ ਮਿਲੀ, ਜਦੋਂ C.I.A-2 ਦੀ ਪੁਲਿਸ ਪਾਰਟੀ ਗਸ਼ਤ ਦੌਰਾਨ ਪਿੰਡ ਸੁਖੇਰਾ ਬੋਦਲਾ ਤੋਂ ਫੱਤੂ ਵਾਲੇ ਨੂੰ ਜਾ ਰਹੀ ਸੀ, ਤਾਂ ਸੁਖੇਰਾ ਬੋਦਲਾ ਦੀ ਹੱਦ ਦੇ ਵਿੱਚ ਇਹਨਾਂ ਨੂੰ ਮਨਪ੍ਰੀਤ ਸਿੰਘ ਉਰਫ ਮਨੀ ਵਾਸੀ ਹਜ਼ਾਰਾ ਰਾਮ ਸਿੰਘ ਵਾਲਾ ਪਾਸੋਂ 1 ਕਿਲੋ ਹੈਰੋਇਨ ਬਰਾਮਦ ਹੋਈ, ਜਿਹਦੇ ਸਬੰਧ ਵਿੱਚ ਮੁਕੱਦਮਾ ਨੰਬਰ 26 ਅਧੀਨ ਧਾਰਾ 21 ਸੀ ਐਨਡੀਪੀਐਸ ਐਕਟ ਥਾਣਾ ਸਦਰ ਜਲਾਲਾਬਾਦ ਦਰਜ ਰਜਿਸਟਰ ਕਰਕੇ ਦੋਸ਼ੀ ਨੂੰ ਹਸਬ ਜ਼ਾਬਤਾ ਅਨੁਸਾਰ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਇਸ ਮੁਕੱਦਮੇ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੋਈ ਕਿ ਇਹ ਬੰਦਾ ਮਨਪ੍ਰੀਤ ਮਨੀ ਤੇ ਇਸ ਦੇ ਆਪਣੇ ਹੋਰ ਸਾਥੀ ਪ੍ਰਿੰਸ ਤੇ ਜੌਨੀ, ਦੋਨੇ ਉਹ ਵੀ ਹਜ਼ਾਰਾ ਰਾਮ ਸਿੰਘ ਦੇ ਜਿਹੜੇ ਹੈ, ਇਹਨਾਂ ਨੇ ਰਲ ਕੇ ਕੁਝ ਦਿਨ ਪਹਿਲਾਂ ਪਾਕਿਸਤਾਨ ਤੋਂ ਡਰੋਨ ਰਾਹੀਂ ਕਰੀਬ 7.5 ਕਿਲੋ ਦੇ ਲਾਗੇ ਅਫੀਮ ਜਿਹੜੀ ਆ ਆਪਣੇ ਹੈਰੋਇਨ ਬਰਾਮਦ ਕਰਾਈ, ਆਪਣੇ ਮੰਗਵਾਈ ਸੀ। ਜਿਹੜੀ ਇਹ ਹੈਰੋਇਨ ਸੀ, ਇਹਦੇ ਵਿੱਚੋਂ 5 ਕਿਲੋ 730 ਗ੍ਰਾਮ ਹੈਰੋਇਨ ਜਿਹੜੀ ਹੈ, ਉਹ ਆਲਰੇਡੀ ਪਹਿਲਾਂ ਹੀ SSOC Fazilka ਵੱਲੋਂ ਬਰਾਮਦ ਕੀਤੀ ਗਈ ਸੀ, ਪਰੰਤੂ ਉਹਦੇ ਵਿੱਚ ਕਿਸੇ ਮੁਲਜ਼ਮ ਬਾਰੇ ਪਤਾ ਨਹੀਂ ਸੀ ਲੱਗਾ। ਮੁਲਜ਼ਮ ਨੇ ਦੌਰਾਨੇ ਪੁੱਛਗਿੱਛ ਇਸ ਮੁਕੱਦਮਾ ਵਿੱਚ ਦੱਸਿਆ ਕਿ ਅਸੀਂ ਤਿੰਨਾਂ ਨੇ, ਮਨਪ੍ਰੀਤ ਮਨੀ, ਪ੍ਰਿੰਸ ਤੇ ਜੋਨੀ, ਰਲ ਕੇ ਪਾਕਿਸਤਾਨ ਤੋਂ ਇਹ ਡਰੋਨ ਰਾਹੀਂ ਹੈਰੋਇਨ ਮੰਗਾਈ ਸੀ, ਜਿਹਦੇ ਵਿੱਚੋਂ ਬਾਕੀ ਫੜੀ ਗਈ। ਇਹ ਜਿਹੜੀ ਸੀ ਇਹਦੇ ਹਿੱਸੇ ਆਈ ਸੀਗੀ, ਇਹ ਇਹਦੇ ਕੋਲ ਰਿਕਵਰ ਹੋ ਚੁੱਕੀ ਹੈ। ਮੁਕੱਦਮਾ ਦੇ ਵਿੱਚ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਆ, ਉਹ ਅਸੀਂ ਲੱਭ ਰਹੇ ਆ।
ਸਰ, ਇਸ ਮੁਜਰਮ ਦੇ ਉੱਤੇ ਪਹਿਲਾਂ ਵੀ ਕੋਈ ਪਰਚਾ ਦਰਜ ਹੈ ਜੀ?
ਨਹੀਂ, ਇਹ ਤੇ ਹੋਰ ਪਹਿਲਾਂ ਕੋਈ ਮੁਕੱਦਮਾ ਦਰਜ ਹੋਣ ਸੰਬੰਧੀ ਕੋਈ ਸੂਚਨਾ ਨਹੀਂ ਮਿਲੀ। ਬਿਲਕੁਲ ਜੀ, ਜੋ ਜਾਬਤਾ ਦੇ ਵਿੱਚ ਜੋ ਵੀ ਗੱਲ ਹੋਈ ਉਹ ਬਿਲਕੁਲ ਕੀਤੀ ਜਾਊਗੀ। ਜਿਹੜੀ ਇਹਨਾਂ ਨੇ ਅਜਿਹੇ ਧੰਦਿਆਂ ਤੋਂ ਪ੍ਰਾਪਰਟੀ ਬਣਾਈ ਹੋਊਗੀ, ਉਹਨੂੰ 68 ਐਫ ਤਹਿਤ ਜਿਹੜੀ ਆ ਕੰਪੀਟੈਂਟ ਅਥਾਰਟੀ ਨੂੰ ਭੇਜ ਕੇ ਸੀਜ਼ ਵੀ ਕਰਾਇਆ ਜਾਊਗਾ।
ਸਰ, ਅੱਗੇ ਕਿੱਥੇ ਸਪਲਾਈ ਕੀਤੀ ਜਾਣੀ ਸੀ ਜੀ?
ਇਹ ਜਾਂਚ ਦਾ ਵਿਸ਼ਾ ਜੀ, ਇਹ ਤਫਤੀਸ਼ ਦਾ ਵਿਸ਼ਾ ਹੈ, ਇਹ ਅਸੀਂ ਤੁਹਾਡੇ ਕੋਲ ਸ਼ੇਅਰ ਨਹੀਂ ਕਰ ਸਕਦੇ। ਸਾਡੀ ਇਹਦੇ ਨਾਲ ਇਨਵੈਸਟੀਗੇਸ਼ਨ ਪ੍ਰਭਾਵਿਤ ਹੋ ਸਕਦੀ।
ਸਰ, ਨੌਜਵਾਨ ਸਾਹਮਣੇ ਆਏ ਨੇ, ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਵੋਗੇ?
ਅਸੀਂ ਤੇ ਆਪਦੇ ਮਾਧਿਅਮ ਰਾਹੀਂ ਸਾਰੀ ਨੌਜਵਾਨ ਪੀੜ੍ਹੀ, ਬਾਕੀ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਅਜਿਹੇ ਮਾੜੇ ਧੰਦੇ ਛੱਡ ਕੇ ਚੰਗੇ ਕੰਮ ਕਰੋ, ਜਿਹਦੇ ਨਾਲ ਤੁਹਾਡਾ ਤੇ ਤੁਹਾਡੇ ਪਰਿਵਾਰ ਦਾ ਨਾਮ ਰੌਸ਼ਨ ਹੋਵੇ, ਤੁਹਾਡੇ ਤੇ ਤੁਹਾਡੇ ਦੇਸ਼ ਦਾ ਜਿਹੜਾ ਹੈ ਭਵਿੱਖ ਵਧੀਆ ਹੋਵੇ।
ਕਾਰਨ ਕੀ ਮੰਨਦੇ ਹੋ ਸਰ, ਲੋਕ ਜਿਹੜੇ ਨੌਜਵਾਨ ਨੇ ਇਸ ਨਸ਼ੇ ਦੇ ਕਾਰੋਬਾਰ ਵੱਲ ਜਾ ਰਹੇ ਨੇ, ਕੀ ਕਾਰਨ ਮੰਨਿਆ ਜਾਂਦਾ?
ਐਕਚੁਅਲੀ ਤਾਂ ਕੀ ਹੈ ਕਿ ਨਸ਼ਿਆਂ ਦੇ ਵਿੱਚ ਜਿਹੜਾ ਥੋੜੀ ਮਿਹਨਤ ਕਰਨ ਦੇ ਨਾਲ ਜ਼ਿਆਦਾ ਪੈਸੇ ਬਚਦੇ ਆ, ਨੌਜਵਾਨ ਜਿਹੜੇ ਆ ਉਹ ਜਲਦੀ ਅਮੀਰ ਹੋਣ ਦੀ ਲਾਲਸਾ ਦੇ ਵਿੱਚ ਇਸ ਗਲਤ ਧੰਦੇ ਦੇ ਵਿੱਚ ਫਸ ਜਾਂਦੇ ਆ।
ਸਰ, ਜੇ ਇਹਦੀ ਮਾਰਕੀਟ ਵੈਲਿਊ ਦੀ ਗੱਲ ਕੀਤੀ ਜਾਵੇ ਤਾਂ ਕਿੰਨੀ ਕੁ ਮਾਰਕੀਟ ਵੈਲਿਊ ਹੈ ਇੰਟਰਨੈਸ਼ਨਲ ਵਿੱਚ?
ਕਰੀਬ 4 ਕਰੋੜ ਜਿਹੜੀ ਇੰਟਰਨੈਸ਼ਨਲ ਮਾਰਕੀਟ ਜਿਹੜੀ ਅਸੀਂ ਅਖਬਾਰਾਂ 'ਚ ਸੁਣ ਰਹੇ ਹਾਂ ਜਾਂ ਟੀਵੀ ਤੇ ਸੁਣ ਰਹੇ ਹਾਂ, ਉਹ ਬਣਦੀ ਹੈ।